ਹੋਰ ਭਰਾਓ, ਸਭ ਠੀਕ ਠਾਕ ਹੋਣਗੇ? ਭਰਾਓ, ਮੈਂ ਇੱਕ ਬੇਨਤੀ ਕਰਨ ਲੱਗਾ, ਤੁਸੀਂ ਸਿਆਣੇ ਬਿਆਣੇ ਸਾਰੇ ਜਿੰਨੇ ਵੀ ਸੱਜਣ ਸੂਝਵਾਨ ਹੋ, ਬਈ ਜਿਹੜੇ ਆਪਣੇ ਅੱਜ ਕੱਲ੍ਹ ਲੀਡਰ ਫਿਰਦੇ ਨੇ ਵੀ ਪੰਜਾਬ ਬਚਾਓ ਯਾਤਰਾ ਕੱਢੀ ਫਿਰਦੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ, ਪੰਜਾਬ ਬਚਾਓ ਯਾਤਰਾ, ਪੰਜਾਬ ਬਚਾਓ ਯਾਤਰਾ, ਚੰਗੀ ਗੱਲ ਆ, ਮਾੜੀ ਗੱਲ ਨਹੀਂ ਹੈਗੀ। ਬਾਕੀ ਇੱਕ ਗੱਲ ਮੈਨੂੰ, ਪੰਜਾਬ ਬਚਾਉਣਾ ਕਿਹਦੇ ਤੋਂ ਜੀ? ਪੰਜਾਬ ਬਾਬਾ ਬਚਾਉਣਾ ਕਿਸ ਬੰਦੇ ਤੋਂ ਹੈ? ਵੀ ਮੈਂ ਇੱਕ ਨਾ ਇਹਦੀ ਇੰਟਰਵਿਊ ਸੁਣੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਗੱਡੀ ਦੇ ਉੱਤੇ ਬੈਠਾ ਤੇ ਜਿਹੜੀਆਂ ਮਾਤਾ ਵਿਚਾਰੀਆਂ ਖੜੀਆਂ ਤੇ ਬੀਬੀਆਂ ਭੈਣਾਂ ਉੱਥੇ ਖਲੋਤੀਆਂ, ਉਹਨਾਂ ਨੂੰ ਇਹ ਪੁੱਛਦਾ ਵੀ ਹਜ਼ਾਰ ਹਜ਼ਾਰ ਰੁਪਈਆ ਆਉਣਾ ਸੀ, ਤੁਹਾਡੇ ਖਾਤੇ 'ਚ ਆ ਗਿਆ। ਕਿੱਡੀ ਘਟੀਆ ਗੱਲ ਹੈ। ਹੁਣ ਕਈਆਂ ਨੂੰ ਦੁੱਖ ਲੱਗੇਗਾ, ਮੈਂ ਅਕਾਲੀ ਹਾਂ, ਮੈਂ ਝੂਠ ਨਹੀਂ ਮਾਰਦਾ। ਬੀਜੇਪੀ ਦੇ ਵਿੱਚ ਅਕਾਲੀਆਂ ਦਾ ਗੱਠਜੋੜ ਸੀ, ਇਹਨਾਂ ਨੂੰ ਵੋਟ ਪਾਉਂਦਾ ਰਿਹਾ ਮੈਂ। ਪਰ ਜਿਹੜੀ ਸੱਚੀ ਗੱਲ ਹੈ ਨਾ, ਮੈਂ ਕਹਿ ਦੇਣਾ, ਮੈਂ ਝੂਠ ਨਹੀਂ ਬੋਲਦਾ। ਜਿੱਥੇ ਕੋਈ ਗਲਤ, ਭਾਵੇਂ ਸਾਡੀ ਪਾਰਟੀ ਦਾ ਬੰਦਾ, ਭਾਵੇਂ ਕਿਸੇ ਪਾਰਟੀ ਦਾ ਬੰਦਾ, ਆਪਾਂ ਨੂੰ ਕਹਿ ਦੇਣੀ ਹੈ ਗੱਲ। ਜੇ ਮੈਨੂੰ ਇੱਧਰ ਕਿਤੇ ਰੈਲੀ ਕੱਢਦਾ ਟੱਕਰ ਗਿਆ, ਮੈਂ ਮੂੰਹ ਤੇ ਵੀ ਕਹਿ ਦੇਣੀ ਹੈ। ਤੁਸੀਂ ਕਹੋਗੇ ਨਾ ਤੇ ਅਗਲੇ ਨੂੰ ਗੱਲ ਰੜਕੇਗੀ ਵੀ ਮੈਂ ਵਾਕਿਆ ਇੱਥੇ ਗਲਤ ਹਾਂ। ਤੇ ਜੇ ਆਪਾਂ ਕਹਾਂਗੇ ਨਹੀਂ ਯਾਰ, ਸਾਡਾ ਤਾਂ ਪ੍ਰਧਾਨ ਹੈ ਸਾਡੀ ਪਾਰਟੀ ਦਾ ਸੁਖਬੀਰ ਸਿੰਘ ਬਾਦਲ, ਨੂੰ ਗੱਲ ਕਿਉਂ ਕਹਿਣੀ? ਕਿਉਂ? ਜੇ ਗੰਦ ਕਰਦਾ ਬੰਦਾ ਗਲਤ ਆ, ਤਾਂ ਉਹਨੂੰ ਕਹੋ ਵੀ ਤੂੰ ਇੱਥੇ ਗਲਤ ਹੈ, ਤੇ ਉਹ ਸੁਧਰੇਗਾ। ਇਹਨੇ ਜਿਹੜੀ ਗੱਲ ਪੁੱਛੀ ਕਿ ਪੰਜਾਬ ਬਚਾਓ ਯਾਤਰਾ, ਤਾਂ ਉਹਨਾਂ ਮਾਤਾ ਨੂੰ ਪੁੱਛਦਾ ਵੀ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਮਿਲ ਗਿਆ, 25-2500 ਰੁਪਇਆ ਸੁਖਬੀਰ ਬਾਦਲ ਨੂੰ, ਵੀ ਜਿਹੜਾ ਤੂੰ ਪੁੱਛਣਾ ਪਿਆ ਵੀ ਹਜ਼ਾਰ ਹਜ਼ਾਰ ਰੁਪਈਆ ਤੁਹਾਨੂੰ ਮਿਲ ਗਿਆ, ਤੂੰ ਪੰਜਾਬ ਬਚਾਉਣ ਦੀ ਯਾਤਰਾ ਕਰਨਾ ਪਿਆ ਕਿ ਪੰਜਾਬ ਨੂੰ ਬੇੜਾ ਗਰਕ ਕਰਨ ਦੀ ਯਾਤਰਾ ਕਰਨਾ ਪਿਆ? ਪੰਜਾਬ ਗਰਕ ਕਰਨ ਦੀ ਯਾਤਰਾ ਕੱਢਦਾ ਪਿਆ, ਪੰਜਾਬ ਬਚਾਓ ਯਾਤਰਾ ਨਹੀਂ ਕੱਢਦਾ ਪਿਆ। ਤੁਸੀਂ ਲੋਕੋ ਨਾ ਸੁਧਰੋ, ਤੁਸੀਂ ਲੋਕੋ ਨਾ ਟਿਕਾਣੇ ਆਓ, ਤੁਸੀਂ ਲੋਕੋ ਮਰੋਗੇ ਜਾਣ ਬੁੱਝ ਕੇ, ਪੰਜਾਬ ਦਾ ਬੇੜਾ ਗਰਕ ਕਰੋਗੇ ਜਾਣ ਬੁੱਝ ਕੇ। ਤੁਸੀਂ ਜਿਹੜੇ ਅਸੀਂ ਲੋਕ ਜਿਹੜੇ ਲੱਛਣਾਂ ਤੇ ਚੱਲ ਪਏ, ਆ ਕੇ ਤੇ ਇਹ ਸਾਨੂੰ ਇਹ ਗੱਲਾਂ ਆਂਹਦਾ ਹੈ, ਸਾਨੂੰ ਵੀ ਪੰਜਾਬ ਬਚਾਉਣਾ। ਮੈਂ ਅੱਗੇ ਵੇਖਿਆ ਕਿਹਦੇ ਤੋਂ। ਉਹ ਭਰਾਵੋ, ਤੁਸੀਂ ਜਿਹੜੇ ਆ ਦਿੰਦੇ ਨਾ ਵੀ ਅਸੀਂ ਤੁਹਾਨੂੰ ਬਿਜਲੀ ਦੇਤੀ ਜਾਂ ਹਜ਼ਾਰ ਹਜ਼ਾਰ ਰੁਪਈਆ ਤੁਹਾਨੂੰ ਮਾਤਾ ਆ ਗਿਆ। ਸੁਖਬੀਰ ਸਿੰਘ ਬਾਦਲ, ਇਹ ਤੂੰ ਪੰਜਾਬ ਬਚਾਉਣ ਦੀ ਗੱਲ ਨਹੀਂ ਕਰਦਾ ਪਿਆ, ਤੂੰ ਪੰਜਾਬ ਨੂੰ ਡੋਬਣ ਦੀ ਗੱਲ ਕਰਦਾ ਪਿਆ। ਇਹ ਚੀਜ਼ਾਂ ਨੇ ਤਾਂ ਪੰਜਾਬ ਦਾ ਬੇੜਾ ਗਰਕ ਕਰਤਾ ਫੜ ਕੇ ਅੱਗੇ। ਇਹ ਚੀਜ਼ਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ। ਤੁਸੀਂ ਲੱਖ ਕਹੀ ਜਾਓ ਕਿ ਅਸੀਂ ਇਹ ਜਿਹੜਾ ਤੁਸੀਂ ਫ੍ਰੀ ਦਾ ਝਾਂਸਾ ਦਿੱਤਾ ਹੈ ਨਾ ਲੋਕਾਂ ਨੂੰ, ਇਹ ਫ੍ਰੀ ਵਾਲਾ ਝਾਂਸਾ ਲੋਕਾਂ ਨੂੰ, ਫ੍ਰੀ ਵਾਲਾ ਝਾਂਸਾ ਇੰਨਾ ਜ਼ਿਆਦਾ ਨੁਕਸਾਨ ਕਰੇਗਾ ਜਿਹੜਾ ਰਹਿ ਰੱਬ ਦਾ ਨਾਂ। ਤੁਸੀਂ ਇੱਕ ਵੋਟਾਂ ਲੈਣ ਦੀ ਖਾਤਰ ਸਾਰਾ ਕੁਝ ਫ੍ਰੀ ਕਰੀ ਗਏ ਜੇ, ਬਿਜਲੀ ਫ੍ਰੀ ਕਰਤੀ, ਕਣਕ ਦੇ ਦਿਓ ਜੀ, ਭਿਖਾਰੀ ਬਣਾਤਾ ਲੋਕਾਂ ਨੂੰ। ਠੀਕ ਹੈ, ਸਾਡੇ ਲੋਕਾਂ ਨੂੰ ਇਹ ਨਹੀਂ ਦਿਸਦਾ ਵੀ ਅਸੀਂ ਕਰਨ ਕੀ ਲੱਗੇ ਹਾਂ, ਅਸੀਂ ਲੋਕ ਕਰਨੇ ਕੀ ਪਏ ਆ। ਫ੍ਰੀ ਲੈ ਲਈ, ਜਿਹੜੀ ਹੁਣ ਹਜ਼ਾਰ ਹਜ਼ਾਰ ਦੀ ਗੱਲ ਤੁਹਾਨੂੰ ਕਰਦਾ। ਕਿੰਨੇ ਸੌ ਪਿੰਡ ਹੈ ਆਪਣੇ ਪੰਜਾਬ 'ਚ ਤੇ ਕਿੰਨੇ ਸੌ ਘਰ ਨੇ, ਅਰਬਾਂ ਰੁਪਈਆ ਬਣਦਾ ਤੇ ਉਹਦਾ ਬੋਝ ਕਿੱਥੇ ਪਏਗਾ? ਗੱਲੇ ਤੇ। ਬੋਝ ਗੱਲੇ ਤੇ ਪਏਗਾ ਤੇ ਜਦੋਂ ਗੱਲੇ ਤੇ ਬੋਝ ਪਏਗਾ ਤੇ ਫਿਰ ਤੁਹਾਡਾ ਕੀ ਬਣੇਗਾ? ਤੁਹਾਨੂੰ ਨੌਕਰੀਆਂ ਮਿਲਣਗੀਆਂ? ਮੈਂ ਅੱਗੇ ਵੀ ਬੜੀ ਵਾਰ ਬੋਲਿਆ, ਇਹ ਫ੍ਰੀ ਨੇ ਲੈ ਕੇ ਬਹਿ ਗਿਆ ਸਾਨੂੰ। ਸਾਨੂੰ ਫ੍ਰੀ ਨਹੀਂ ਚਾਹੀਦਾ, ਸਾਨੂੰ ਮਿਹਨਤ ਕਰਨੀ ਚਾਹੀਦੀ, ਸਾਨੂੰ ਕੰਮ ਮਿਲੇ। ਸਾਨੂੰ ਭਿਖਾਰੀ ਬਣਾ ਕੇ ਰੱਖਤਾ ਯਾਰ ਇਹਨਾਂ ਨੇ। ਕਣਕ 15, 5-5 ਕਿਲੋ ਲੈ ਲਓ ਜੀ, ਬਿਜਲੀ ਫ੍ਰੀ ਲੈ ਲਓ ਜੀ। ਯਾਰ ਜੇ ਸਾਡੇ ਜਵਾਕ ਨੂੰ ਅੱਜ ਨੌਕਰੀ 20,000 ਦੀ ਮਿਲਦੀ ਏ ਤੇ ਕੀ ਉਹ 1000 ਰੁਪਈਆ ਬਿੱਲ ਨਹੀਂ ਘਰ ਦਾ ਤਾਰ ਸਕਦਾ? ਤਾਰ ਸਕਦਾ। ਕੀ ਨਹੀਂ ਤਾਰ ਸਕਦਾ? ਤਾਰ ਸਕਦਾ। ਇਹਨਾਂ ਲੋਕਾਂ ਨੇ ਸਾਨੂੰ ਭਿਖਾਰੀ ਬਣਾ ਕੇ ਰੱਖਤਾ। ਬਾਕੀ ਵੇਖੋ, ਹੱਥ ਜੋੜ ਕੇ ਵੋਟਾਂ ਮੰਗਦਾ ਫਿਰਦਾ। ਜੇ ਪੰਜਾਬ ਬਚਾਓ ਯਾਤਰਾ ਹੈ, ਇਹਦੇ ਕੋਲ ਕਿੰਨੀਆਂ ਬੱਸਾਂ ਨੇ? ਇਹਦੇ ਕੋਲੇ ਕੋਈ ਉਹਨੂੰ ਕਮੀ ਹੈ? ਕੋਈ ਕਮੀ ਨਹੀਂ। ਇਹਨੇ ਜੇ ਜ਼ਮੀਨਾਂ ਜਾਇਦਾਦਾਂ ਅਰਬਾਂ ਖਰਬਾਂ ਰੁਪਈਆਂ ਦਾ ਮਾਲ ਬਣਾਇਆ, ਸਾਡੇ ਸਿਰ ਤੋਂ ਬਣਾਇਆ। ਜੇ ਪੰਜਾਬ ਦਾ ਭਲਾ ਕਰਨਾ ਚਾਹੁੰਦਾ, ਪੰਜਾਬ ਨੂੰ ਬਚਾਉਣਾ, ਤੇ ਜਿਹੜੀਆਂ ਇਹਦੇ ਕੋਲੇ ਗੱਡੀਆਂ ਨੂੰ ਦੇਵੇ, ਹਸਪਤਾਲਾਂ ਨੂੰ ਦੇਵੇ। ਜਿਹੜਾ ਇਹ ਰੋਜ਼ ਕਰੋੜਾਂ ਰੁਪਈਆਂ ਦਾ ਤੇਲ ਸਾੜਦਾ ਪਿਆ, ਲੱਖਾਂ ਰੁਪਈਆਂ ਦਾ ਰੋਜ਼ ਤੇਲ ਸਾੜਦਾ ਪਿਆ, ਉਹਨਾਂ ਪੈਸਿਆਂ ਨਾਲ ਚੰਗੇ ਡਾਕਟਰ ਹਸਪਤਾਲਾਂ 'ਚ ਪ੍ਰਾਈਵੇਟ ਰੱਖ ਦੇਵੇ, ਉਹਨਾਂ ਪੈਸਿਆਂ ਨਾਲ ਚੰਗੇ ਸਕੂਲ ਬਣਾ ਦੇਵੇ, ਉਹਨਾਂ ਪੈਸਿਆਂ ਨਾਲ ਚੰਗੇ ਕੰਮ ਕਰ ਦੇਵੇ। ਤੇ ਇਹਨੂੰ ਇੱਕ ਦਿਨ ਵੀ ਬਾਹਰ ਧੱਕੇ ਖਾਣ ਦੀ ਲੋੜ ਨਹੀਂ ਗੱਡੀ ਤੇ ਬਹਿ ਕੇ ਵੋਟ ਮੰਗਣ ਦੀ, ਆਟੋਮੈਟਿਕ ਲੋਕ ਵੋਟਾਂ ਪਾ ਦੇਣਗੇ।
ਭਗਵੰਤ ਮਾਨ ਮੁੱਖ ਮੰਤਰੀ ਕਿੱਥੋਂ ਬਣਿਆ? ਤੁਸੀਂ ਲੰਮੀ ਗੱਲ ਤਾਂ ਸੋਚੋ ਵੀ ਭਗਵੰਤ ਮਾਨ ਨੇ ਜਦੋਂ ਉਹਨੂੰ ਫੰਡ ਮਿਲਦਾ ਸੀ ਨਾ, ਉਹ ਸਾਰੇ ਦਾ ਸਾਰਾ ਫੰਡ ਰੁਪਈਆ ਰੁਪਈਆ ਲਾਉਂਦਾ ਸੀ ਤੇ ਰੁਪਈਏ ਰੁਪਈਏ ਦਾ ਹਿਸਾਬ ਦਿੰਦਾ ਸੀ। ਉਹਨੇ ਇਮਾਨਦਾਰੀ ਇੰਨੀ ਜ਼ਿਆਦਾ ਵਿਖਾਈ ਤੇ ਲੋਕਾਂ ਨੇ ਚੁੱਕ ਕੇ 92 ਐਮਐਲਏ ਦੇ ਦਿੱਤੇ। ਕੀ ਭਗਵੰਤ ਮਾਨ ਦਾ ਕੋਈ ਚੈਨਲ ਚੱਲਦਾ ਸੀ ਉਦੋਂ? ਭਗਵੰਤ ਮਾਨ ਤਾਂ ਇੱਕ ਸੋਸ਼ਲ ਮੀਡੀਆ ਜੋ ਪਾਰਟੀ ਨਿਕਲੀ, ਪਰ ਉਹਨੇ ਇਨਸਾਫੀ ਇੰਨੀ ਜ਼ਿਆਦਾ ਵਿਖਾਈ ਤੇ ਲੋਕਾਂ ਨੇ ਧੱਸ ਕੱਢਤੀ ਫੜ ਕੇ 92 ਐਮਐਲਏ ਦੇ ਦਿੱਤੇ। ਇਹ ਪੰਜਾਬ ਬਚਾਓ ਯਾਤਰਾ ਨਹੀਂ ਕਰਦਾ ਫਿਰਦਾ, ਇਹ ਕਰਦਾ ਫਿਰਦਾ ਪੰਜਾਬ ਦਾ ਬੇੜਾ ਗਰਕ ਕਰੋ ਯਾਤਰਾ। ਤੁਹਾਨੂੰ ਯਾਰ ਮਿਲ ਗਿਆ, ਕਮਾਲ ਹੋ ਗਈ ਯਾਰ, ਇਹ ਤੇਰੇ ਗੱਲਾਂ ਪੁੱਛਣ ਵਾਲੀਆਂ ਨੇ। ਤੇਰਾ ਫਰਜ਼ ਏ ਲੋਕਾਂ ਨੂੰ ਕਹਿ ਵੀ ਭਾਈ ਤੁਸੀਂ ਫ੍ਰੀ ਨਾ ਲਵੋ, ਨੌਕਰੀਆਂ ਮੰਗੋ। ਅੱਜ ਸੁਣੋ ਪੰਜਾਬ ਬਚਾਓ ਯਾਤਰਾ ਜਿਹੜੀ ਤੁਸੀਂ ਅਸੀਂ ਕਹਿੰਦੇ ਫ੍ਰੀ ਆ, ਮੈਂ ਅੱਗੇ ਵੀ ਕਈ ਵਾਰ ਬੋਲਿਆ ਆ, ਜਿਹੜਾ ਤੁਹਾਨੂੰ ਰੋਡਵੇਜ ਦਾ ਦੇ ਕੇ ਨਾ ਫ੍ਰੀ ਬੱਸਾਂ ਸਾਡੇ ਲੋਕਾਂ ਨੂੰ ਚੜ੍ਹਨ ਵਾਸਤੇ, ਆ ਰੁਕ ਜਾਓ, ਅਡਾਨੀ ਅੰਬਾਨੀ ਤੇਲ ਪਾਉਂਦੇ ਪਏ ਨੇ ਇਹਨਾਂ ਬੱਸਾਂ 'ਚ, ਤੇ ਇਹ 7-8 ਮਹੀਨਿਆਂ 10 ਮਹੀਨਿਆਂ ਦੇ ਵਿੱਚ ਵਿੱਚ ਇੱਕ ਮਹਿਕਮਾ ਵੋਟਾਂ ਤੋਂ ਬਾਅਦ ਉਹਨਾਂ ਕੋਲ ਚਲਾ ਜਾਣਾ, ਤੇ ਫਿਰ ਤੁਹਾਨੂੰ ਪੁੱਛਾਂਗੇ ਫ੍ਰੀ ਚੜ੍ਹ ਕੇ ਵਿਖਾਇਆ ਜੀ, ਤੇ ਫ੍ਰੀ ਚੜ੍ਹ ਕੇ ਵਿਖਾਇਆ ਜੀ, ਤੁਹਾਡੇ ਤੋਂ ਜੇ ਨਾ ਡਬਲ ਕਰਾ ਲਿਆ ਤੇ ਕਹਿੰਦੇ ਇਹਨਾਂ ਨੇ। ਇਹ ਜਿਹੜੀ ਫ੍ਰੀ ਵਾਲੇ ਝਾਂਸੇ ਲੋਕਾਂ ਨੂੰ ਦਿੰਦੇ ਨੇ, ਇਹ ਸਾਨੂੰ ਲੈ ਕੇ ਬਹਿ ਗਏ ਨੇ ਲੋਕਾਂ ਨੂੰ। ਅਸੀਂ ਬੇਨਤੀ ਕਰਨੇ, ਅਪੀਲ ਕਰਨੇ ਲੋਕਾਂ ਨੂੰ ਵੀ ਫ੍ਰੀ ਨਾ ਮੰਗੋ, ਨਾ ਮੰਗੋ, ਇਹਨਾਂ ਤੋਂ ਕੰਮ ਮੰਗੋ। ਕੀ ਯਾਰ ਸਾਨੂੰ 5-5 ਕਿਲੋ ਕਣਕ ਤੇ ਸਾਡੀ ਕਣਕ ਤੇ ਸਾਨੂੰ ਦੇਤੀ, ਸਾਡੇ ਜੋ ਟੈਕਸ ਲਾ ਕੇ ਤੇ ਸਾਨੂੰ ਸਾਡੀ ਬਿਜਲੀ। ਹੁਣ ਦੇਖੋ ਬਿਜਲੀ ਜਿਹੜੀ ਫ੍ਰੀ ਕੀਤੀ ਹੈ, ਸਾਡੇ ਹਰੀਹਰ ਦੀ ਝੋਕ ਘੱਟ ਤੋਂ ਘੱਟ 25-30 ਬੰਦੇ ਹੁੰਦੇ ਸੀ ਇੱਥੇ, ਜ਼ਿਆਦਾ ਹੀ ਹੋਣਗੇ, ਇੰਨੇ ਤਾਂ ਹੁੰਦੇ ਸੀ ਨਾ ਇਸ ਫੀਡਰ ਦੇ ਵਿੱਚ। ਸਾਡੇ ਹਰੀਹਰ ਝੋਕ ਫੀਡਰ ਦੇ ਵਿੱਚ 25-30 ਬੰਦੇ ਜਿਹੜੇ ਮੁਲਾਜ਼ਮ ਕੰਮ ਕਰਦੇ ਸੀ ਇੱਥੇ ਲਾਈਨਾਂ ਦਾ, ਤੇ ਅੱਜ ਉੱਥੇ ਉੱਲੂ ਬੋਲਦੇ ਪਏ ਨੇ। ਇੱਕ ਹਰੀਹਰ ਝੋਕ ਫੀਡਰ ਛੋਟਾ ਜਿਹਾ ਫੀਡਰ ਏ, ਉੱਥੇ ਅੱਜ ਉੱਲੂ ਬੋਲਦੇ ਪਏ ਨੇ। ਤੇ ਜਿਹੜਾ ਫਿਰੋਜ਼ਪੁਰ ਛਾਉਣੀ ਸੀ, ਉੱਥੇ ਪਤਾ ਨਹੀਂ ਕਿੰਨੇ ਕਿੰਨੇ ਬੰਦੇ ਸੀ, ਤੇ ਅੱਜ ਉਹ ਫ੍ਰੀ ਕਰਤਾ। ਫ੍ਰੀ ਕਰਨ ਦੇ ਵਿੱਚ ਪੂਰਾ ਖਾਤਾ ਨਹੀਂ ਪੂਰਾ ਹੁੰਦਾ ਪਿਆ, ਤੇ ਨੌਕਰੀ ਰੱਖਦੇ ਪਏ, ਠੇਕੇ ਦੇ ਤਾ ਖਾਂਦੇ ਫਿਰੋ ਧੱਕੇ ਤੁਸੀਂ। ਐਂ ਕੰਨ ਨਹੀਂ ਦੂਜੇ ਤੋਂ ਕੰਨ ਫੜ ਲਿਆ। ਕੋਈ ਵੀ ਚੀਜ਼ ਬਾਈ ਜੀ ਫ੍ਰੀ ਨਹੀਂ ਹੋ ਸਕਦੀ, ਫ੍ਰੀ ਸਰਕਾਰ ਨਹੀਂ ਦੇ ਸਕਦੀ, ਜਿਹੜੀ ਚੀਜ਼ ਤੇ ਪੈਸਾ ਲੱਗਣਾ। ਤੇ ਇਹ ਜਿਹੜਾ ਪੰਜਾਬ ਬਚਾਓ ਯਾਤਰਾ, ਇਹ ਮੈਂ ਅੱਗੇ ਆਖਿਆ ਇਹਦੇ ਕੋਲ ਇੰਨਾ ਪੈਸਾ ਹੈ, ਇਹ ਜੋ ਇੰਨਾ ਲੋਕਾਂ ਨੂੰ ਤਮਾਸ਼ਾ, ਇੰਨਾ ਤਾਮਝਾਮ ਇਕੱਠਾ ਕਰਕੇ ਵਿਖਾਉਂਦਾ ਫਿਰਦਾ, ਤਾਂ ਇਹ ਉਹੀ ਇਹਦੇ ਕੋਲ ਇੰਨਾ ਖਰਚਾ, ਰੋਜ਼ ਤੇਲ ਸਾੜਦਾ ਹੈ, ਕਰੋੜਾਂ ਰੁਪਈਏ ਦੀਆਂ ਮਹਿੰਗੀਆਂ ਗੱਡੀਆਂ ਭੰਡਦਾ ਫਿਰਦਾ ਹੈ, ਕਿਤੇ ਐਕਸੀਡੈਂਟ ਹੋ ਜਾਂਦੇ ਨੇ, ਕਿਤੇ ਲੋਕ ਜੁੱਤੀ ਜੁੱਤੀ ਹੋ ਜਾਂਦੇ, ਕਿਤੇ ਲੋਕ ਇਹਦਾ ਵਿਰੋਧ ਕਰਦੇ ਨੇ, ਜਿਹੜਾ ਵਿਰੋਧ ਕਰਨ ਆਉਂਦੇ ਨੇ ਉਹ ਵੀ ਤੇਲ ਸਾੜ ਕੇ ਆਉਂਦੇ ਨੇ, ਤੇ ਉਹਦੇ ਨਾਲੋਂ ਇਹ ਕੰਮ ਹੀ ਇਹ ਕਰਨ ਖਾਂ ਵੀ ਪਿੰਡਾਂ ਦੇ ਵਿੱਚ ਭਾਈ ਜਿਹੜੇ ਜਿੱਥੇ ਜਿੱਥੇ ਇਹਨਾਂ ਦੇ ਬੰਦੇ ਮੋਹਤਬਰ ਬੈਠੇ ਨੇ, ਉੱਥੇ ਉਹਨਾਂ ਨੂੰ ਪੁੱਛਣ ਵੀ ਭਾਈ ਉੱਥੇ ਟੀਚਰ ਹੈਗਾ ਚੰਗਾ, ਸਰਕਾਰੀ ਸਕੂਲ ਹੈਗਾ ਉੱਥੇ? ਹੈਗਾ ਜੀ। ਉੱਥੇ ਟੀਚਰ ਹੈਗਾ ਚੰਗਾ? ਨਹੀਂ ਜੀ, ਟੀਚਰ ਕੋਈ ਨਹੀਂ ਹੈਗਾ ਚੰਗਾ। ਕਰੋ ਗੱਲ ਵੀ ਉੱਥੇ ਕੋਈ ਚੰਗੀ ਕੁੜੀ, ਚੰਗਾ ਮੁੰਡਾ ਪੜ੍ਹਿਆ ਹੈਗਾ, ਚੰਗਾ ਮਾਸਟਰ ਹੈਗਾ, ਤੁਹਾਨੂੰ 10,000 ਤਨਖਾਹ ਦਿੰਦੇ ਹਾਂ, 15,000 ਤਨਖਾਹ ਦਿੰਦੇ ਹਾਂ ਅਸੀਂ, ਤੁਹਾਨੂੰ ਲਾਓ। ਤੇ ਆਪੇ ਲੋਕਾਂ ਨੂੰ ਜਦੋਂ ਇਹ ਸਹੂਲਤ ਮਿਲ ਗਈ ਤੇ ਆਟੋਮੈਟਿਕ ਇਹਨਾਂ ਦਾ ਜੱਸ ਗਾਉਣ ਲੱਗ ਪੈਣਗੇ। ਬੱਸਾਂ ਨੇ, ਐਂਬੂਲੈਂਸ ਹਸਪਤਾਲਾਂ ਦੇ ਵਿੱਚ ਨਹੀਂ ਹੈਗੀਆਂ, ਉੱਥੇ ਪਹੁੰਚਾਓ। ਤੇ ਜਿੱਥੇ ਹਸਪਤਾਲਾਂ ਦੇ ਵਿੱਚ ਚੰਗਾ ਸਟਾਫ, ਨਰਸਾਂ ਨਹੀਂ ਹੈਗੀਆਂ, ਉੱਥੇ ਪ੍ਰਾਈਵੇਟ ਲਵਾਓ ਨਰਸਾਂ ਚੰਗੀਆਂ ਪੜ੍ਹੀਆਂ ਲਿਖੀਆਂ, 10-10, 15-15 ਹਜ਼ਾਰ ਤੇ, 10-10, 15-15 ਹਜ਼ਾਰ ਤੇ ਨੌਕਰੀ ਕਰਨ ਨੂੰ ਬਹੁਤ ਤਿਆਰ ਮੁੰਡੇ ਕੁੜੀਆਂ ਬੈਠੇ ਨੇ। ਪਰ ਉਹ ਕੰਮ ਇਹਨਾਂ ਨਹੀਂ ਕਰਨਾ। ਇਹ ਸੜਕਾਂ ਦੇ ਕਰੋੜਾਂ ਰੁਪਈਆ ਉਜਾੜ ਦੇਣਗੇ, ਸੜਕਾਂ ਦੇ ਉਜਾੜ ਦੇਣਗੇ, ਰੈਲੀਆਂ ਦੇ ਕਰੋੜਾਂ ਰੁਪਈਆ ਉਜਾੜ ਦੇਣਗੇ, ਬੋਰਡ ਲਾ ਦੇਣਗੇ ਕਰੋੜਾਂ ਰੁਪਈਆਂ ਦੇ, ਇਸ਼ਤਿਹਾਰ ਲਾ ਦੇਣਗੇ, ਮਸ਼ਹੂਰੀ ਕਰੋੜਾਂ ਰੁਪਈਆ ਦੀ ਕਰ ਦੇਣਗੇ, ਪਰ ਇਹਨਾਂ ਦਾ ਬੇੜਾ ਗਰਕ ਏ। ਇਹ ਕੰਮ ਹੀ ਨਹੀਂ ਕਰਦੇ ਜਿਹੜੇ ਲੋਕਾਂ ਨੇ ਇਹਨਾਂ ਨੇ ਇਹ ਕੰਮ ਕਰਨੇ ਹੁੰਦੇ। ਹੁਣ ਭਗਵੰਤ ਮਾਨ ਨੇ ਕੀ ਕੀਤਾ? ਭਗਵੰਤ ਮਾਨ ਨੂੰ ਪੁੱਛਣ ਵਾਲਾ ਹੋਵੇ, ਜਿੱਦਣ ਤੇਰੀ ਪਾਰਟੀ, ਤੇਰਾ ਕੋਈ ਨਾਮ ਹੀ ਨਹੀਂ ਸੀ ਜਾਣਦਾ, ਉਦੋਂ ਤੇਰੇ ਬੋਰਡ ਲੱਗੇ ਸੀ ਤੇ ਲੋਕਾਂ ਨੇ ਤੈਨੂੰ 92 ਐਮਐਲਏ ਦੇ ਦਿੱਤੇ, ਸਿਰਫ ਤੇਰੀ ਇੱਕ ਇਨਸਾਫੀ ਕਰਕੇ, ਤੂੰ ਸਾਫ਼ ਬੰਦਾ ਕਰਕੇ। ਅੱਜ ਤੂੰ ਕਰੋੜਾਂ ਰੁਪਈਆਂ ਦੇ ਬੋਰਡ ਲਾਤੇ, ਕਰੋੜਾਂ ਰੁਪਈਆਂ ਦੀ ਤੂੰ ਮਸ਼ਹੂਰੀ ਕਰਾਤੀ। ਹਰਮੰਦਰ ਸਾਹਿਬ ਗੇਟ ਦੇ ਅੱਗੇ ਜਿੱਥੇ ਮਹਾਰਾਜ ਦੀ ਬਾਣੀ ਚੱਲਦੀ ਤੇ ਉੱਥੇ ਤੂੰ ਆਪਦੀ ਮਸ਼ਹੂਰੀ ਲਾਤੀ। ਇਹ ਮਰਦੇ ਤਾਂ ਇਸ ਤਰ੍ਹਾਂ ਨੇ, ਇਹ ਨੁਕਸਾਨ ਤਾਂ ਇਸ ਤਰ੍ਹਾਂ ਕਰਾਉਂਦੇ ਆ ਆਪਦਾ, ਹੋਰ ਇਹ ਨੁਕਸਾਨ ਨਹੀਂ ਕਰਾਉਂਦੇ। ਤੁਸੀਂ ਕੋਈ ਵੀ ਬੰਦਾ ਵੇਖੋ, ਮੈਂ ਇੱਕ ਗੱਲ ਕਰਦਾ, ਮੇਰਾ ਭਰਾ ਸਰਦਾਰ ਮੱਲਾ ਸਿੰਘ ਸਰਪੰਚ ਪਿੰਡ ਚੱਕ ਰੋਣਾ ਸਾਡਾ, ਚਾਰ, ਪੰਜ, ਛੇ ਵਾਰੀ ਅਸੀਂ ਬਾਈ ਜੀ ਸਰਪੰਚ ਬਣਿਆ ਸੰਮਤੀ ਨਾਲ, ਸੰਮਤੀ ਨਾਲ ਸਰਪੰਚ ਬਣਿਆ। ਜੇ ਪਿੰਡ ਦਾ ਸਵਾਰਿਆ ਤੇ ਤਾਂ ਹੀ ਸੰਮਤੀ ਨਾਲ ਬਣਿਆ। ਥਾਣੇ 'ਚ ਗਏ, ਕਿਸੇ ਦਾ ਪੈਸਾ ਨਹੀਂ ਲਵਾਇਆ ਥਾਣੇ 'ਚ ਕਿਸੇ ਦਾ, ਪੰਜ ਛੇ ਵਾਰਾਂ ਸੰਮਤੀ ਨਾਲ ਸਾਡਾ ਪਰਿਵਾਰ ਬਣਿਆ ਤੇ ਪਿੰਡ ਨੇ ਵੀ ਬਣਾਇਆ। ਤੇ ਜੇ ਪਿੰਡ ਦੇ ਵਿੱਚ ਗਲਤ ਕੰਮ ਕੀਤੇ ਹੁੰਦੇ ਤੇ ਪਿੰਡ ਨੇ ਵੀ ਆਖਣਾ ਸੀ, ਕਰਾਓ ਖਰਚਾ ਇਹਨਾਂ ਦਾ, ਇਹਨਾਂ ਨੇ ਫਲਾਣੇ ਤੇ ਪਰਚਾ ਕਰਾਇਆ, ਢੀਂਗੜੇ ਤੇ ਪਰਚਾ ਕਰਾਇਆ। ਜਿਹੜੀ ਹਮੇਸ਼ਾ ਵਾਸਤੇ ਇਮਾਨਦਾਰੀ ਨਾ, ਅੱਗੇ ਇਮਾਨਦਾਰੀ ਆਉਂਦੀ ਬੰਦੇ ਤੇ, ਜਿਹੜੇ ਪਾਸੇ ਮਰਜ਼ੀ ਚਲੇ ਜਾਓ। ਤਾਂ ਇਹ ਬੰਦਾ ਸਵੇਰੇ ਤੜਕੇ ਗੱਡੀ ਕੱਢ ਲੈਂਦਾ, ਮੇਰਾ ਖਿਆਲ ਕੋਈ ਨਹੀਂ, ਕਰੋੜਾਂ ਰੁਪਈਆਂ ਦਾ ਤੇਲ ਫੂਕ ਦਿੱਤਾ ਉਹਨਾਂ ਨੇ, ਪਰ ਇਹਨਾਂ ਨੇ ਉਹ ਕੰਮ ਨਹੀਂ ਕੀਤਾ ਜਿਹੜਾ ਦੁਨੀਆ ਨੂੰ, ਪਬਲਿਕ ਨੂੰ ਫਾਇਦਾ ਹੋਵੇ, ਪਬਲਿਕ ਦਾ ਨੁਕਸਾਨ ਹੋਵੇ, ਉਹ ਕੰਮ ਨਹੀਂ ਕੀਤਾ ਇਹਨਾਂ ਨੇ। ਇਹਨਾਂ ਨੇ ਕੰਮ ਉਹ ਕਰਨਾ ਜਿਹੜਾ ਲੋਕ ਜੁੱਤੀਓ ਜੁੱਤੀ ਹੋਣ, ਪਿੰਡਾਂ 'ਚ ਪਾਰਟੀਆਂ ਬਾਜ਼ੀਆਂ ਬਣਨ, ਸੜਕਾਂ ਤੇ ਕਿਸਾਨ ਝੰਡੀਆਂ ਵਿਖਾਉਣ, ਉੱਥੇ ਉਹਨਾਂ ਨੂੰ ਪੁਲਿਸ ਧੱਕੇ, ਪੁਲਿਸ ਡੰਡੇ ਕਿਸਾਨਾਂ ਨੂੰ ਮਾਰੇ, ਕਿਸਾਨ ਪੁਲਿਸ ਨਾਲ ਝਗੜਨ, ਕਿਸਾਨਾਂ ਦੇ ਪਰਚੇ ਹੋਣ, ਉਧਰੋਂ ਜੇਲ੍ਹਾਂ ਭਰੇਚਣ, ਉਧਰੋਂ ਇਹਨਾਂ ਨੇ ਉਹ ਕੁੱਤੇ ਕੰਮ ਕਰਨੇ, ਇਹਨਾਂ ਚੰਗਾ ਕੰਮ ਨਹੀਂ ਕਰਨਾ ਲੀਡਰਾਂ ਨੇ।
ਜੇ ਚੰਗੇ ਕੰਮ ਕਰਨ ਤੇ ਸਰਦਾਰ ਜੀ ਇਹਨਾਂ ਨੂੰ ਲੋੜ ਹੀ ਨਹੀਂ, ਇਹਨਾਂ ਨੂੰ ਲੋੜ ਹੀ ਨਹੀਂ ਬਾਹਰ ਧੱਕੇ ਖਾਣ ਦੀ। ਲੋਕ ਘਰ ਬੈਠੇ ਹੀ ਇਹਨਾਂ ਨੂੰ ਬਾਦਸ਼ਾਹ ਬਣਾ ਦੇਣ। ਪਰ ਉਹ ਕੰਮ ਇਸ ਬਾਦਲ ਜਿਹੜਾ ਸੁਖਬੀਰ ਸਿੰਘ ਨਾ, ਇਹ ਨਹੀਂ ਕਰ ਸਕਦਾ। ਜਿਸ ਬੰਦੇ ਨੂੰ, ਬਾਕੀ ਹੋਰ ਸੁਣੋ, ਜਿਹੜੀ ਪੰਜਾਬ ਬਚਾਓ ਯਾਤਰਾ, ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸ ਦੇਣਾ, ਝਾੜੂ ਦਾ ਵਿਰੋਧ ਹੁੰਦਾ ਪਿਆ ਜੇ ਨਾ, ਕਿੰਨਾ ਕਰਦੇ ਪੈਣਾ, ਤੇ ਇਹਨੇ ਵੀ ਇੱਕ ਟੀਕਾ ਲਾ ਕੇ ਵੇਖਿਆ, ਪੰਜਾਬ ਬਚਾਓ ਯਾਤਰਾ ਕੋਈ ਨਹੀਂ ਗਈ। ਇਹਨੇ ਇਹ ਸੋਚਿਆ ਵੀ ਇਦੋਂ ਪਹਿਲਾਂ ਲੋਕਾਂ ਨੂੰ ਬੁੱਧੂ ਬਣਾਓ, ਵੀ ਲੋਕਾਂ ਦੇ ਵਿੱਚ ਵੜੋ ਜਾ ਕੇ ਤੇ ਫਿਰ ਤੁਹਾਨੂੰ ਲੋਕ ਵੋਟਾਂ ਮੰਗਣ ਵਾਸਤੇ ਪਿੰਡਾਂ 'ਚ ਵੜਨ ਦੇਣਗੇ। ਸਮਝ ਗਏ ਗੱਲ? ਇਹ ਇਸ ਕਰਕੇ ਪਿੰਡ ਪਿੰਡ ਫਿਰਦਾ ਹੈ। ਲੈ ਜਾ, ਜੇ ਪੰਜਾਬ ਬਚਾਓ ਯਾਤਰਾ ਜਿਹਨੇ ਨਾ ਕੱਢੀ ਹੁੰਦੀ ਤੇ ਇਹਦਾ ਬੜਿਆਂ ਪਿੰਡਾਂ 'ਚ ਇਹਦਾ ਵਿਰੋਧ ਹੋਣਾ ਸੀ, ਬੜਿਆਂ 'ਚ। ਸਿਰਫ ਇਸੇ ਕਰਕੇ ਇਹਨੇ ਪਹਿਲੋਂ ਹੀ ਇਹ ਕੰਮ ਚਲਾ ਲਿਆ ਵੀ ਪੰਜਾਬ ਬਚਾਓ ਯਾਤਰਾ ਕੱਢ ਦਿਓ ਤੇ ਵੀ ਲੋਕ ਭਲਾ ਦੀ ਆਪਾਂ ਨੂੰ ਲਾਉਂਦੇ ਨੇ ਗੱਲ ਨਾਲ ਕਿ ਨਹੀਂ ਲਾਉਂਦੇ। ਆ ਸਾਡੇ ਉਹਨੇ ਇਹਨੂੰ ਜਿਤਾਇਆ, ਦੋ ਵਾਰੀ ਬਣਿਆ ਹੈ ਆਪਣੇ ਤੋਂ ਫਿਰੋਜ਼ਪੁਰ ਤੋਂ MP। ਇੱਥੇ ਖਲੋਵੇ ਆ ਕੇ, ਖਲੋਂਦਾ ਕਿਉਂ ਨਹੀਂ ਗਿਆ? ਜੇ ਜੋ ਇਹਨੇ ਇੱਥੇ ਪੈਸੇ ਲਾਏ ਹੁਣ, ਚੰਗਾ ਇਹਨੇ ਕੰਮ ਕੀਤਾ ਹੋਵੇ ਤੇ ਇਹਨੂੰ ਵੋਟ ਮੰਗਣ ਦੀ ਲੋੜ ਨਾ ਪਵੇ। ਹਰ ਬੰਦੇ ਦੇ ਮੂੰਹ ਤੇ ਸੁਖਬੀਰ ਸੁਖਬੀਰ ਹੋ ਜਾਣੀ ਸੀ। ਇਹ ਕਿਉਂ ਨਹੀਂ ਖਲੋਂਦਾ ਪਿਆ? ਇਸੇ ਕਰਕੇ ਨਹੀਂ ਖੜਦਾ ਪਿਆ। ਇਹਨੂੰ ਪਤਾ ਲੋਕਾਂ ਨੇ ਵੋਟ ਨਹੀਂ ਪਾਉਣੀ, ਮੈਂ ਪੈਸਾ ਤੇ ਲਾਇਆ ਨਹੀਂ, 25 ਕਰੋੜ ਦਾ 25 ਕਰੋੜ ਤਾਂ ਮੈਂ ਖਾ ਗਿਆ ਤੇ ਪੈਸਾ ਤੇ ਮੈਂ ਲਾਇਆ ਨਹੀਂ, ਲੋਕਾਂ ਨੇ ਵੋਟ ਤਾਂ ਮੈਨੂੰ ਪਾਉਣੀ ਨਹੀਂ, ਤੇ ਬੇਇੱਜ਼ਤੀ ਕਰਾਉਣ ਨਾਲ ਉਹ ਹੀ ਚੰਗਾ, ਚੁੱਪ ਕਰਕੇ ਬਹਿ ਜਾ। ਲੈ ਜਾ ਇਹਨੂੰ ਆ ਖਲੋ ਜੇ, ਜੇ ਜਿੱਤ ਜੇ ਤੇ ਮੈਨੂੰ ਕਹਿ ਦੇ। ਹੋਰ ਦੱਸੋ, ਇਹਨੇ ਕਦੇ ਵੀ ਨਹੀਂ ਜਿੱਤਣਾ। ਸੁਖਬੀਰ ਖੜੇ ਸੀ, ਜੇ ਜਿੱਤ ਗਿਆ ਫਿਰੋਜ਼ਪੁਰ ਤੋਂ ਮੈਨੂੰ ਕਹਿ ਦੇ ਜੀ। ਅਸੀਂ ਫਿਰਦੇ ਰਹਿੰਦੇ ਪਿੰਡਾਂ 'ਚ। ਕੋਈ ਲੋਕ ਭਾਊ, ਲੋਕ ਦੁਨੀਆ ਜਿਹੜੀ ਨਾ ਇਹਨਾਂ ਤੋਂ ਦੁਖੀ ਹੋਈ ਪਈ ਹੈ। ਤੁਸੀਂ ਤੇਲ ਸਾੜਦੇ ਆ, ਖਰਚੇ ਕਰਦੇ ਆ, ਲੋਕਾਂ ਦਾ ਘਰ ਬੈਠਿਆ ਦੁਨੀਆ ਨੂੰ ਸਹੂਲਤਾਂ ਦੇ ਦਿਓ, ਲੋਕਾਂ ਦੇ ਕੰਮ ਸਵਾਰ ਦਿਓ, ਤਾਂ ਐਟੋਮੈਟਿਕ ਲੋਕ। ਅੱਜ ਉਹ ਬਜਰੀ 50,000 ਦਾ ਟਰੱਕ ਹੋ ਗਿਆ, ਇਹਨਾਂ ਦੇ ਕੰਡੇ ਬੀਜੇ ਤੇ ਇਹਨਾਂ ਦੇ ਕੰਡੇ ਬੀਜੇ ਜੇਲ੍ਹਾਂ ਭਰੀਆਂ ਪਈਆਂ। ਜਿਹੜਿਆਂ ਨੇ ਪੰਜਾਬ ਬਚਾਓ ਯਾਤਰਾ, ਪੰਜਾਬ ਬਚਾਉਣਾ ਕਿਹਦੇ ਤੋਂ? ਆ 22 ਮਹੀਨੇ ਵਾਲੀ ਸਰਕਾਰ ਤੋਂ ਪੰਜਾਬ ਬਚਾਉਣਾ ਜੀ। ਉਹਦੇ ਵੱਜ ਗਿਆ, ਉਹਦੇ ਲੱਗ ਗਿਆ, ਉਹਦੇ ਈਡੀ ਨੇ ਲਾਤਾ ਟਿਕਾਣੇ, ਜਿਹੜੇ ਦੂਜੇ ਨੂੰ ਵੀ ਈਡੀ ਨੇ ਲਾ ਦੇਣੇ ਨੇ, ਗੱਲ ਖਤਮ ਹੈ, ਉਹ ਤਾਂ ਬਚ ਗਿਆ ਪੰਜਾਬ। ਬਾਕੀ ਪੰਜਾਬ ਬਚਾਓ ਯਾਤਰਾ ਨਹੀਂ, ਇਹ ਪੰਜਾਬ ਦਾ ਸਤਿਆਨਾਸ਼ ਕਰੋ ਯਾਤਰਾ ਹੈ। ਬਾਕੀ ਅਸੀਂ ਤਾਂ ਆਖਦੇ ਵੀ ਜਿਹੜੇ ਆਜ਼ਾਦ ਉਮੀਦਵਾਰ ਖਲੋਤੇ ਉਹਨਾਂ ਨੂੰ ਪਾਓ ਵੋਟਾਂ, ਜਿਹੜੇ ਪਹਿਲੇ ਪੁਰਾਣੇ ਖਲੋਤੇ ਉਹਨਾਂ ਨੂੰ ਨਾ ਪਾਓ, ਕੋਈ ਫਾਇਦਾ ਨਹੀਂ ਜੀ। ਨਵਿਆਂ ਨੂੰ ਪਾਓ ਤੇ ਨਵਿਆਂ ਨੂੰ ਜਿਤਾਓ, ਇਹਨਾਂ ਨੂੰ ਭਜਾਓ ਪੁਰਾਣਿਆਂ ਨੂੰ। ਇਹਨਾਂ ਕੋਲੋਂ ਕੋਈ ਨਹੀਂ, ਅਸੀਂ ਪਾਰਟੀਆਂ ਪੋਲਟੀਆਂ ਤੋਂ ਟਿੰਡੀਆਂ ਨਹੀਂ ਲੈਣੀਆਂ। ਅਸੀਂ ਕਿਹੜਾ ਉੱਥੇ ਆਪਦੀ ਦਿਹਾੜੀ ਕਰਨੀ, ਦਿਹਾੜੀ ਕਰਕੇ ਰੋਟੀ ਖਾਣੀ, ਅਸੀਂ ਕੀ ਲੈਣਾ ਇਹਨਾਂ ਤੋਂ?
ਇਸ ਕਰਕੇ ਭਰਾਓ, ਇਹਨਾਂ ਨੂੰ ਮੱਥਾ ਟੇਕੋ। ਜਿਹੜੇ ਇੱਦਾਂ ਦੇ ਇਹਨਾਂ ਨੂੰ ਆਉਂਦੇ, ਇਹਨਾਂ ਨੂੰ ਪੁੱਛੋ ਵੀ ਯਾਰ ਤੁਸੀਂ ਜੋ ਇੰਨਾ ਤੇਲ ਸਾੜ, ਹੁਣ ਤੁਸੀਂ ਸਮਝੋ ਆਪਾਂ ਇੱਕ ਮੋਟਰਸਾਈਕਲ 100 ਦਾ ਤੇਲ ਸਾੜ ਰਹੇ, ਬਗੈਰ ਵਜ੍ਹਾ ਤੋਂ ਆਪਾਂ ਕਿਸੇ ਕੰਮ ਜਾਈਏ, ਆਪਾਂ ਨੂੰ ਘਰੋਂ ਜਾਣ ਦੇਗਾ ਕੋਈ? ਕੋਈ ਨਹੀਂ ਜਾਣ ਦੇਗਾ। ਤੇ ਜੇ ਆਪਾਂ ਨੂੰ ਅਗਲੇ ਨੂੰ ਪਤਾ ਵੀ ਇਹ 10 ਦਿਨ ਤੇਲ ਸਾੜ ਵੀ ਲਏਗਾ 1000 ਦਾ, ਤੇ ਜਿੱਦਣ ਇਹ ਲਿਆਵੇਗਾ ਉੱਧਰ 50-60 ਹਜ਼ਾਰ ਲੈ ਕੇ ਆਵੇਗਾ, ਤੇ ਆਪੇ ਕਿਸੇ ਨਹੀਂ ਬੋਲਣਾ। ਤੂੰ ਲਿਆਵੇਗਾ ਤਾਂ ਗਲ ਘੁੱਟ ਕੇ ਲੋਕਾਂ ਦਾ। ਆਹ ਲੱਛਣ ਇਹਨਾਂ ਦੇ ਨੇ। ਇਸ ਕਰਕੇ ਇਹ ਕੋਈ ਪੰਜਾਬ ਬਚਾਓ ਯਾਤਰਾ ਨਹੀਂ, ਇਹ ਸੱਤਿਆਨਾਸ਼ ਕਰਾਓ ਯਾਤਰਾ ਕੱਢਦੇ ਫਿਰਦੇ ਨੇ। ਬਾਕੀ ਇਹ ਟੋਹ ਕੇ ਵੇਂਹਦੇ ਨੇ ਪਏ ਵੀ ਸਾਨੂੰ ਲੋਕ ਪਿੰਡਾਂ ਸ਼ਹਿਰਾਂ 'ਚ ਵੜਨ ਦਿੰਦੇ ਨੇ ਕਿ ਨਹੀਂ ਦਿੰਦੇ ਪਏ। ਬਾਕੀ ਕਰਨੀ ਭਰਨੀ ਇੱਥੇ ਹੀ ਹੈ। ਕੇਜਰੀਵਾਲ ਨੇ ਕੀਤੀ ਸੀ ਤੇ ਉਹ ਤਿਹਾੜ ਜੇਲ੍ਹ 'ਚ ਧੱਕਿਆ ਪਿਆ, ਅਜੇ ਉਹਨੂੰ ਕਹਿ ਕੂ ਕੇ ਸ਼ਾਮ ਦੀ ਜੇਲ੍ਹ 'ਚ ਲੈ ਜਾਣਾ ਸੀ। ਕਰਨੀ ਗੱਲ ਅਹਿਮਦ ਸ਼ਾਹ ਨਾਲ ਮੈਂ ਵੀ ਇਹਨੂੰ ਉੱਥੇ ਸ਼ਾਮ ਦੀ ਜੇਲ੍ਹ 'ਚ ਇਹਨਾਂ ਨੂੰ ਘੱਲ, ਜਿੰਨੇ ਲੀਡਰ ਪੈਸੇ ਖਾਣ ਵਾਲੇ ਨਾ, ਇਹ ਸਾਰੇ ਉੱਥੇ ਸ਼ਾਮ ਦੀ ਜੇਲ੍ਹ 'ਚ ਘੱਲਿਓ ਇਹਨਾਂ ਨੂੰ। ਇਹਨਾਂ ਦੇ ਇੰਨੇ ਹਿੱਸੇ ਲਾ ਕੇ ਨਾ 12-12 ਮਹੀਨੇ ਤੇ ਇਹਨਾਂ ਦਾ ਪੱਕਾ ਕੋਕਾ ਹੀ ਜੜ ਦਿਓ ਨਾ, ਤੇ 12 ਮਹੀਨੇ 'ਚ ਐਨ ਇਹਨਾਂ ਦੇ ਵੱਟ ਨਿਕਲ ਜਾਣਗੇ ਏਸੀ ਗੱਦਿਆਂ ਤੇ ਸੌਣ ਵਾਲਿਆਂ ਦੇ। ਬਾਕੀ ਵੇਖੋ, ਇਹ ਲੋਕ ਆਂਹਦੇ ਨਹੀਂ ਬਾਦਲ ਟੱਬਰ ਸੀ, ਉਹ ਵੀ ਲੋਕ ਆਂਹਦੇ ਸੀ ਬਾਦਲ ਪਾਰਟੀ ਵੀ ਇਹਨਾਂ ਦੀ ਆਪਦੀ ਪ੍ਰਾਪਰਟੀ। ਕੇਜਰੀਵਾਲ ਦੀ ਮੈਂ ਇੱਕ ਉਹਦੀ ਘਰ ਦੀ ਕਰਤੂਤ ਸੁਣੀ, ਉਹ ਮੁੱਖ ਮੰਤਰੀ ਬਣਨ ਨੂੰ ਫਿਰਦੀ, ਨਾ ਉਹ ਮੈਂਬਰ, ਨਾ ਪ੍ਰਧਾਨ, ਨਾ ਲੈਣਾ ਨਾ ਦੇਣਾ ਨਾ ਵਾਸਤਾ। ਦੱਸੋ, ਉਹ ਮੁੱਖ ਮੰਤਰੀ ਬਣਨ ਨੂੰ ਫਿਰਦੀ ਤੇ ਜਿਹੜੇ ਬੰਦੇ ਨੇ ਇੰਨਾ ਤੇ ਸੰਘਰਸ਼ ਕੀਤਾ ਉਹਨਾਂ ਨੂੰ ਲਾਗੇ ਨਹੀਂ ਲੱਗਣ ਦਿੰਦੀ। ਇਹਦਾ ਪਿਓ ਦੀ ਜੱਦੀ ਜ਼ਮੀਨ ਜਾਇਦਾਦ ਬਣਾ ਕੇ ਬਹਿ ਜਾਂਦੇ ਨੇ, ਜਿਹੜਾ ਬੰਦਾ ਆਪਣਾ ਬਣਾ ਕੇ ਬਹਿ ਜਾਂਦਾ, ਜੱਦੀ ਆਪਦੇ ਪਿਓ ਦੀ ਬਣਾ ਕੇ ਬਹਿ ਜਾਂਦਾ। ਇਹ ਜਿਵੇਂ ਬਾਦਲ ਟੱਬਰ ਜੱਦੀ ਬਣਾਈ ਬੈਠਾ। ਤਾਂ ਇਹ ਮੁੱਖ ਮੰਤਰੀ ਦੀ ਮੇਰੀ ਗੱਲ ਸੁਣੋ, ਹੁਣ ਇਲੈਕਸ਼ਨ ਚਲੋ ਇਹਨਾਂ ਦੇ ਐਮਪੀ ਜਿੱਤ ਜਾਣ, ਐਮਐਲਏ ਜਿੱਤ ਜਾਣ, ਮੁੱਖ ਮੰਤਰੀ ਬਣਨਾ ਹੈ। ਸੁਖਬੀਰ ਨੇ ਕਿਸੇ ਨੂੰ ਵੀ ਨਹੀਂ ਕਹਿਣਾ ਵੀ ਜਿਹੜੇ ਪੁਰਾਣੇ ਇਹਦੇ ਤੋਂ ਪਹਿਲੋਂ ਪੁਰਾਣੇ ਬੰਦੇ ਸੀ ਉਹਨਾਂ ਨੂੰ ਮੁੱਖ ਮੰਤਰੀ ਬਣਾਓ, ਕਿਸੇ ਦੀ ਵਾਰੀ ਲਾਓ, ਕਦੇ ਵੀ ਨਹੀਂ। ਸੁਖਬੀਰ ਆਪ ਬਣੇਗਾ ਮੁੱਖ ਮੰਤਰੀ, ਸਵਾਲ ਹੀ ਨਹੀਂ ਪੈਦਾ ਹੁੰਦਾ। ਇਹ ਹੁਣੇ ਤੁਸੀਂ ਲੱਛਣ ਵੇਖ ਲਓ ਇਹਦੇ, ਇਹ ਕਿਉਂ ਨਹੀਂ ਐਸੇ ਕਰਕੇ ਨਹੀਂ ਖੜਦਾ ਪਿਆ ਵੀ ਮੈਂ ਹਾਰ ਜਾਣਾ, ਮੈਂ ਜਿੱਤਣਾ ਨਹੀਂਗਾ, ਮੈਂ ਹਾਰ ਜਾਣਾ ਤੇ ਮੈਂ ਕਹਾ ਐਮਪੀ ਤੋਂ ਵੀ ਜਾਵਾਂਗਾ, ਮੁੱਖ ਮੰਤਰੀ ਬਣਨ ਤੋਂ ਵੀ ਜਾਵਾਂਗਾ। ਬਾਕੀ ਪੰਜਾਬ ਬਚਾਓ ਯਾਤਰਾ ਨੇ, ਤੁਸੀਂ ਸਿਆਣੇ ਜੇ, ਇਹ ਜਿਹੜੇ ਆਉਂਦੇ ਨਾ ਤੁਹਾਨੂੰ 1000 ਉਹ ਮਿਲ ਗਿਆ, ਇਹ ਫ੍ਰੀ ਵਾਲਾ ਰਾਸ਼ਨ ਛੱਡ ਦਿਓ ਯਾਰ, ਛੱਡ ਦਿਓ, ਨਾ ਮੰਗੋ ਇਹਨਾਂ ਤੋਂ, ਨਾ ਮੰਗੋ ਇਹਨਾਂ ਤੋਂ, ਨੌਕਰੀਆਂ ਮੰਗੋ, ਕੰਮ ਮੰਗੋ ਜਵਾਕਾਂ ਵਾਸਤੇ। ਆਪਦੀਆਂ ਜ਼ਮੀਨਾਂ ਵੇਚ ਕੇ ਜਵਾਕ ਬਾਹਰ ਘੱਲੀ ਜਾਂਦੇ ਜੇ, ਇਹਨਾਂ ਦੇ ਜਵਾਕਾਂ ਨੂੰ ਤੁਸੀਂ ਨਸ਼ਾ ਕਰਾਈ ਜਾਂਦੇ ਜੇ। ਇਸ ਕਰਕੇ ਇਹ ਕੁਛ ਨਹੀਂ, ਇਹ ਤਾਂ ਸੱਤਿਆਨਾਸ਼ ਕਰਨ ਦੇ ਲੱਗੇ ਹੋਏ ਨੇ ਸਾਰੇ।